Shimla ਇੰਡੀਆ ਦਾ ਸਭ ਤੋਂ ਸੋਹਣਾ ਹਿਲ ਸਟੇਸ਼ਨ, ਜਿੱਥੇ ਕਿ ਬਾਕੀ ਹਿਲ ਸਟੇਸ਼ਨ ਦੇ ਕੰਪੈਰੀਜ਼ਨ 'ਚ ਇੱਥੇ ਸਭ ਤੋਂ ਜ਼ਿਆਦਾ ਟੂਰਿਸਟ ਆਉਂਦਾ ਹੈ।
ਆ ਗਏ ਤੇ ਹੁਣ ਪੂਰੀ।
ਇੱਥੇ ਰੁਕਣ ਲਈ ਵਧੀਆ ਤੇ ਸਸਤੀ ਥਾਂ ਕਿਹੜੀ ਆ ਤੇ ਕਿਹੜੀਆਂ-ਕਿਹੜੀਆਂ ਫੇਮਸ ਥਾਵਾਂ ਤੁਸੀਂ ਘੁੰਮ ਸਕਦੇ ਹੋ, ਤੇ ਨਾਲ ਹੀ ਇੱਥੇ ਵਧੀਆ ਫੂਡ ਤੇ ਸਸਤਾ ਖਾਣ ਪੀਣ ਨੂੰ ਕਿੱਥੋਂ ਮਿਲੂਗਾ, ਆਪਾਂ ਇਹ ਵੀ ਜਾਣਾਂਗੇ ਇੱਥੋਂ ਦੇ ਲੋਕਲ ਦਾ ਰਹਿਣ ਸਹਿਣ ਕਿੱਦਾਂ ਦਾ ਵਾ। ਤੇ ਆਓ ਜੀ ਮੇਰੇ ਨਾਲ ਚੱਲਦੇ ਹਾਂ ਪਹਾੜਾਂ ਦੀ ਰਾਣੀ Shimla ਐਕਸਪਲੋਰ ਕਰਨ।
ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਸੋ ਪਿਛਲਾ ਵਲੋਗ ਤੁਸੀਂ ਟ੍ਰੇਨ ਦਾ ਵੇਖਿਆ, ਟੋਏ ਟ੍ਰੇਨ ਦਾ, ਤੇ ਆ ਹੁਣ ਆਪਾਂ Shimla ਐਕਸਪਲੋਰ ਕਰਨ ਲੱਗੇ ਆ। ਤਾਂ ਆਪਾਂ ਕਰਾਂਗੇ ਰਿਜ ਮੈਦਾਨ, ਸੈਂਟਰਲ ਪੁਆਇੰਟ, ਕ੍ਰਿਚ ਕ੍ਰਿਸਚਨ ਚਰਚ ਜਿਹੜੀ ਮਸ਼ਹੂਰ ਆ, ਮਾਲ ਰੋਡ ਮਸ਼ਹੂਰ ਆ, ਲੱਕੜ ਬਾਜ਼ਾਰ, ਹੋਰ ਇਦਾਂ ਦੇ ਪੁਆਇੰਟ ਕਵਰ ਕਰਾਂਗੇ ਤੇ ਨਾਲ ਹੀ ਇਸ ਵੀਡੀਓ ਤੁਹਾਨੂੰ ਜਾਣਕਾਰੀ ਦੇਵਾਂਗੇ ਰੂਮ ਕਿੱਥੇ ਸਸਤੇ ਮਿਲ ਸਕਦੇ, ਕਿੱਥੇ ਤੁਸੀਂ ਬਜਟ ਵਿੱਚ ਰਹਿ ਸਕਦੇ ਆ ਤੇ ਕਿੱਦਾਂ ਤੁਸੀਂ ਘੁੰਮ ਸਕਦੇ ਆ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਮੈਂ ਇਸ ਟਾਈਮ ਖਲੋਤਾ ਵਾਂ ਰਿਜ ਮੈਦਾਨ, ਇੱਥੇ ਦੀ ਰੌਣਕ ਵੇਖ ਸਕਦੇ ਫੁੱਲ, ਤੇ ਮੇਰੇ ਪਿੱਛੇ ਚਰਚ ਵੀ ਵੇਖ ਸਕਦੇ ਜੇ, ਤੇ ਉੱਥੇ ਪੂਰੀ ਫੋਗ ਛਾਈ ਚੁੱਕੀ ਉੱਪਰ, ਤੇ ਵੇਖ ਸਕਦੇ ਯਾਰ ਕਿੰਨਾ ਜ਼ਿਆਦਾ ਕਰਾਊਡ ਆ, ਰਸ਼ ਫੁੱਲ ਆ ਇੱਥੇ ਵੇਖ ਸਕਦੇ। ਇਹ ਹੈਗਾ ਜਿੱਥੇ ਮੈਂ ਖਲੋਤਾ ਇਸ ਟਾਈਮ, ਇਹ ਹੈਗਾ ਰਿਜ ਮੈਦਾਨ। ਇਹਦਾ ਨਾਂ ਇਸੇ ਕਰਕੇ ਹੀ ਰਿਜ ਮੈਦਾਨ ਆ ਕਿ ਵਾਕਈ ਮੈਦਾਨ ਵਾਂਗੂ ਖੁੱਲਾ ਵਾ ਤੇ ਸਾਰੇ ਲੋਕ ਵੇਖੋ ਕਿੰਨੇ ਕਿੰਨੇ ਖਲੋਤੇ ਆ। ਇਹ ਸਾਰਾ ਰਿਜ ਮੈਦਾਨ ਆ। ਇੱਥੇ ਫੋਰਨਰ ਵੀ ਵੇਖਣ ਨੂੰ ਮਿਲਦੇ ਆਪਾਂ ਨੂੰ, ਆ ਵੇਖ ਸਕਦੇ ਆ। ਤੇ ਇੱਥੇ ਸਾਰੇ ਜਾਣੇ ਬੈਠੇ ਹੋਏ ਆ। ਇੱਥੇ ਲੋਕੀ ਚਿੱਲ ਵੀ ਮਾਰਦੇ ਆ, ਇੰਜੋਏ ਕਰਦੇ, ਘੁੰਮਣ ਦੇ ਦੂਰੋਂ ਦੂਰੋਂ ਸਾਰੇ ਵੇਖ ਸਕਦੇ। ਤੇ ਆਹ ਵਾ ਚਰਚ, ਇਹ ਆ ਕ੍ਰਿਸਚਨ ਚਰਚ Shimla, ਇਹ ਸਭ ਤੋਂ ਫੇਮਸ ਚਰਚ ਆ ਇੱਥੋਂ ਦੀ Shimla ਦੀ, ਤੇ ਇਹ ਸੈਕਿੰਡ ਓਲਡੈਸਟ ਚਰਚ ਆ। ਇਹ ਆ ਜੀ Shimla ਦੀ ਕ੍ਰਿਸਚਨ ਚਰਚ, ਮਸ਼ਹੂਰ ਸੈਕਿੰਡ ਓਲਡੈਸਟ ਨਾਰਥ ਇੰਡੀਆ ਦੀ, ਅਠਾਰਾਂ ਸੌ ਸਤਵੰਜਾ ਦੀ ਇਹ ਓਲਡੈਸਟ ਉਦੋਂ ਦੀ ਆ, ਤੇ Shimla ਦੀ ਮਸ਼ਹੂਰ ਚਰਚ ਆ। ਤੇ ਇਹਦੇ ਵਿੱਚ ਕਲਰ ਫੌਂਟ ਸਾਰਾ ਕੁਝ ਰਾਤ ਨੂੰ ਬੜੇ ਵਧੀਆ ਮਤਲਬ ਚਮਕਦੀ ਆ। ਇਹ ਕਲਰ ਫੌਂਟ ਇਹਦੇ ਵਗੈਰਾ ਅੰਦਰ ਸਾਰਾ ਹੋਇਆ ਵਾ। ਇਹ ਯੈਲੋ ਕਲਰ ਇਸ ਵੇਲੇ, ਇਹ ਸਭ ਤੋਂ ਮਸ਼ਹੂਰ ਹੈ। ਇੱਥੇ ਸਾਰੇ ਚਿੱਲ ਮਾਰਦੇ ਆ, ਘੁੰਮਣ ਵਗੈਰਾ ਆਉਂਦੇ। ਇਹ ਮੇਨ ਪੁਆਇੰਟ ਹੈ ਇੱਥੋਂ ਦਾ ਕ੍ਰਿਸਚਨ ਚਰਚ। ਤੇ ਅੱਗੇ ਤੁਹਾਨੂੰ ਹੁਣ ਖੜਦੇ ਆ ਅਗਲੇ ਪੁਆਇੰਟ ਤੇ। ਕ੍ਰਿਸਚਨ ਚਰਚ ਦੇ ਨਾਲ ਹੀ ਥੱਲੇ ਰੋਡ ਜਾਂਦਾ ਵਾ, ਇਹ ਮਾਲ ਰੋਡ ਨੂੰ ਚੱਲ ਜਾਂਦਾ ਵਾ, ਇੱਧਰੋਂ ਵੀ ਜਾ ਸਕਦੇ, ਇੱਕ ਹੋਰ ਰਸਤਾ ਹੈਗਾ ਵਾ। ਸੋ ਮਾਲ ਰੋਡ ਵੀ ਤੁਹਾਨੂੰ ਖੜਦੇ ਆ। ਤੇ ਪਹਿਲਾਂ ਆਪਾਂ ਲੱਕੜ ਬਾਜ਼ਾਰ ਹੋਈ ਆ, ਜਿੱਥੇ ਕਿ ਲੱਕੜ ਦੇ ਸਾਰੇ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਹੈਰੀਟੇਜ ਆ ਤੇ ਬਹੁਤ ਹੀ ਉਹ ਓਲਡ ਆ, ਪੁਰਾਣਾ ਵਾ। ਜੇ ਜਾਖੋ ਟੈਂਪਲ ਦੀ ਮੂਰਤੀ ਉੱਥੇ ਤੁਹਾਨੂੰ ਅੱਗੇ ਪਹਿਲਾਂ ਦਿਖਣ ਦੀ ਸੀ, ਹੁਣ ਨਹੀਂ ਦਿਖਦੀ ਕਿਉਂਕਿ ਫੋਗ ਛਾ ਚੁੱਕੀ, ਪੂਰਾ ਧੂਆ ਧੂਆ ਹੋ ਚੁੱਕਾ ਵਾ। ਤੇ ਇਹ ਕੁਛ ਨਜ਼ਾਰਾ ਇੱਥੋਂ ਦਾ ਵੇਖ ਸਕਦੇ, ਬਹੁਤ ਜ਼ਿਆਦਾ ਰਸ਼ ਹੈ ਯਾਰ। ਤੇ ਇੱਧਰ ਲੱਕੜ ਬਾਜ਼ਾਰ ਆ, ਹੁਣ ਆਪਾਂ ਲੱਕੜ ਬਾਜ਼ਾਰ ਵੱਲ ਚੱਲਦੇ ਹਾਂ। ਆ ਜੀ ਰਿਜ ਮੈਦਾਨ, ਇੱਥੇ ਰਿਜ ਮੈਦਾਨ ਘੁੰਮਦੇ ਆਪਾਂ ਨੂੰ ਬਹੁਤ ਕੁਝ ਵੇਖਣ ਨੂੰ ਮਿਲਦਾ। ਤੇ ਇੱਥੋਂ ਲੋਕਲ ਲੋਕ ਆ, ਇੱਥੋਂ ਤੇ ਗੱਲਬਾਤ ਕਰਦੇ ਕਿੱਦਾਂ ਰਹਿੰਦੇ ਆ, ਕੀ ਹਿਸਾਬ ਕਿਤਾਬ ਤੇ ਕਿਹੜੇ ਕਿਹੜੇ ਮੇਨ ਮੇਨ ਪੁਆਇੰਟ ਹੈਗੇ ਆ। ਸੋ ਇਹ ਭਾਈ ਭਾਈ ਸਤਿ ਸ਼੍ਰੀ ਅਕਾਲ, ਨਮਸਕਾਰ।
नमस्कार जी सभी को, राधे राधे।
ਤੇ हाँ, कहाँ से हो आप?
कैसे हो आप सभी? हम Shimla से ही है।
सब मेन सिटी यही है।
हाँ जी, हाँ जी।
तो मतलब इधर ही रहते हो मतलब?
हम यहाँ Shimla में रहते हैं जी।
तो ठीक है, तो इधर मतलब कौन सी टूरिस्ट आते हैं, तो मतलब क्या क्या
यहाँ देखो सर, टूरिस्ट हो, हिंदू हो, मुस्लिम हो, सिख हो, ईसाई हो, यहाँ चारों धर्म के लोग आते हैं। विदेशों से आते हैं, बाहर बाहर से, बहुत कंट्रियों से आते हैं, फॉरेन से आते हैं यहाँ।
मतलब फॉरेन विदेशों से आते हैं, ठीक है।
हाँ जी, क्योंकि ये सिटी कुछ ऐसी है, हिमाचल की राजधानी कुछ ऐसी है जो यहाँ सबके दिल में बसी हुई है देवभूमि हिमाचल, ये तो सबके दिलों में राज करता है, क्योंकि ये तो राजा साहब का इलाका है जनाब।
हाँ हाँ।
यहाँ तो हर एक आदमी आते हैं यहाँ घूमने के लिए।
ये तो है।
देखो आपका रिज मैदान हो गया सबसे पहले, यहाँ चर्च हो गया, सामने ऊपर आपका जाखू मंदिर हो गया, जाखू टेम्पल, पर काली बाड़ी हो जाता है घूमने के लिए।
ठीक है। ठीक ठीक है।
नीचे मिडल बाजार, लोअर बाजार घूमते हैं, ऊपर आपका फागू, कुफरी, ठियोग, बहुत टूरिस्ट पॉइंट बहुत आते हैं यहाँ ना घूमने के लिए।
ठीक है। मतलब काफ़ी सारे टूरिस्ट पॉइंट है। आप तो घूमते रहते होगे।
हाँ जी, हम यहीं रहते हैं तो हमारा को हर एक पता है कौन कहाँ चीज़ है।
ठीक है। इधर लक्कड़ बाजार पड़ता है।
हाँ जी, इधर को लकड़ बाजार पड़ गया आपका।
ठीक है। ठीक है। तो मतलब इधर ठंड मतलब कैसे अचानक से पड़ती है या कैसे अभी?
यहाँ जैसे को सर्दी गर्मी को कोई पता नहीं रहता है कब जैसे सर्दी हो गर्मी हो, बारह महीने ऐसे रहता है मौसम ना यहाँ, ठंडा भी है तो गर्म भी है।
ठीक है। तो मैंने भी जैकेट लेके आया था कि तैयारी से आया था कि मैं इधर आऊंगा तो पहनूंगा, अभी पहनना पड़ गया मुझे जैकेट, देख लो।
हाँ जी हाँ जी, यहाँ ठंडा नहीं, नीचे आपकी आपकी तरफ देखो सर, ठंड भी नहीं है, बहुत गर्मी है, सुबह शाम गर्मी का ही मौसम।
हमारे उधर नहीं पहननी अभी अरे। हम्म। हाँ हाँ हाँ।
अभी हम नीचे दिल्ली में गए थे तो वहाँ जो हम हिमाचल के लोग जाते हैं उनको कोऑपरेट नहीं किया जाता है।
हाँ, इधर कोऑपरेट करते हैं मैं देख।
यहाँ जो हर एक टूरिस्ट प्लेस आता है, हर कोई भी बाहर से बंदा आएगा, वो छोटा हो बड़ा हो, यहाँ हिमाचल की जनता जो उसको कोऑपरेट करती है, अच्छे रास्ते में लगाती है।
हाँ हाँ।
और यहाँ के नीचे ऐसा नहीं है, नीचे का कुछ और सिस्टम है, नीचे इतना कोऑपरेट नहीं किया जाता है आदमी को ना।
ठीक है। ओके जी, धन्यवाद। ये थे जी हमारे, क्या नाम?
मनीष,
मनीष जी, बहुत बढ़िया लगा मिलके। First Impression ਮੇਰਾ, ਪਹਿਲਾ ਇੰਪ੍ਰੈਸ਼ਨ, ਮੈਂ ਪਹਿਲੀ ਵਾਰ ਆਇਆ ਇੱਥੇ, ਮੈਂ first time ਆਇਆ ਇੱਥੇ।
thank you so much. Ji ji जी।
ਉਧਰ ਸਾਡੀ ਗਰਮੀ ਆ ਜੇ ਤੇ ਇੱਧਰ ਮਤਲਬ ਠੰਡ ਦਾ ਮੌਸਮ ਚਾਲੂ ਹੋ ਗਿਆ ਤੇ ਜੈਕਟ ਪਾਉਣੀ ਪਈ ਆ।
गर्मी कैसा लगा फिर आपको यहाँ आकर?
ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਾ। ਫਸਟ ਇੰਪ੍ਰੈਸ਼ਨ ਮੇਰਾ ਵਧੀਆ ਰਿਹਾ, ਮਤਲਬ ਪਹਿਲੀ ਵਾਰ ਆਇਆ ਤੇ ਪਹਿਲੀ ਵਾਰ ਇੰਨਾ ਦਿਲ ਖੁਸ਼ ਹੈ, ਸਫਾਈ ਵੇਖਣ ਨੂੰ ਮਿਲੀ ਤੇ ਨਹੀਂ ਤੇ ਹੋਰ ਇਲਾਕੇ 'ਚ ਨਹੀਂ ਵੇਖਣ ਨੂੰ ਮਿਲਦੀ।
और भी
ਤੇ ਲੋਕ ਵੀ ਇੱਥੇ ਬੜੇ ਪੋਲਾਈਟ ਆ, ਬੜੇ ਵਧੀਆ ਗੱਲਬਾਤ ਕਰਦੇ ਆ। ਸੋ ਬਹੁਤ ਵਧੀਆ ਲੱਗਾ।
और भी जगह में कहीं गए होगे घूमने तो वहाँ का कल्चर और यहाँ।
अभी तो टॉय ट्रेन से करके आए हैं, तो अभी सारे पॉइंट कवर करेंगे।
जी जी, तो आप लोग घूमो फिरो, Shimla में आए तो घूमना जरूरी है।
ठीक है। ठीक है ठीक है। ओके जी। हाँ हाँ। तो ये रिज मैदान इधर ज़्यादा भीड़ रहती है और माल रोड में?
ये रिज मैदान है, यहाँ माल रोड बोलते हैं इसको ना, यहाँ ज़्यादा टूरिस्ट रहता है।
ठीक है, ज़्यादा टूरिस्ट है।
जी, thank you so much.
ਓਕੇ ਜੀ, ਧੰਨਵਾਦ। ਆਪਸੇ ਮਿਲ ਕੇ ਬਹੁਤ ਵਧੀਆ ਲੱਗਾ। ਸੋ ਬਹੁਤ ਵਧੀਆ ਲੱਗਾ ਮਿਲ ਕੇ। ਇੱਥੇ ਘੋੜੇ ਵਗੈਰਾ ਵੀ ਰਾਈਡ ਕਰਾਉਂਦੇ, ਤੁਹਾਨੂੰ ਪੈਸੇ ਲੈਣਗੇ ਡੇਢ ਸੌ ਦੋ ਸੌ ਜਿੰਨੇ ਵੀ ਇੱਥੇ ਲਿਖੇ ਹੋਏ ਆ, ਵੇਖ ਸਕਦੇ ਆ। ਉਹ ਸਾਹਮਣੇ ਰੇਟ ਲਿਖਿਆ ਹੋਇਆ ਵਾ। ਤੇ ਇੱਥੇ ਤੇ ਤੁਸੀਂ ਘੁੰਮ ਸਕਦੇ ਆ, ਉਧਰੋਂ ਇੱਧਰ ਤੇ ਇੱਧਰੋਂ ਉਧਰ ਜਾ ਸਕਦੇ। ਬਾਕੀ ਇੱਧਰ ਤੁਹਾਨੂੰ ਲੱਕੜ ਬਾਜ਼ਾਰ ਖੜਦੇ ਅੱਗੇ ਜੀ। ਮੈਦਾਨ ਵੱਲੋਂ ਜਿੱਦਾਂ ਆਪਾਂ ਲੱਕੜ ਬਾਜ਼ਾਰ ਵੱਲ ਜਾਂਦੇ ਆ ਤੇ ਇੱਥੇ ਮੌਸਮ ਵੇਖੋ ਯਾਰ, ਪੂਰਾ ਬਦਲੀ ਹੋ ਗਿਆ। ਉਧਰ ਧੁੱਪ ਹੀ ਪਿੱਛੇ, ਇੱਧਰ ਦੇਖੋ ਕਿੰਨਾ ਠੰਡਾ ਮੌਸਮ ਹੋ ਗਿਆ। ਇੱਥੇ ਦੁਕਾਨਾਂ ਵਗੈਰਾ ਲੱਗੀਆਂ ਵਾ, ਵੇਖ ਸਕਦੇ ਆ। ਇਹ ਆਪਾਂ ਜਾਣੇ ਲੱਕੜ ਬਾਜ਼ਾਰ ਤੇ ਵੇਖੋ ਯਾਰ, ਉੱਪਰ ਫੋਕ ਫੂਕ ਛਾ ਗਈ ਪੂਰੀ, ਐ ਧੁੰਦ ਵਗੈਰਾ ਹੋਈ ਪਈ ਆ, ਕੰਮ ਪੂਰਾ ਠੰਡਾ ਆਇਆ ਪਿਆ। ਇੱਧਰ ਤੇ ਜੈਕਟ ਦੀ ਲੋੜ ਪੈਣੀ ਪੈਣੀ ਫਿਰ। ਬਾਕੀ ਇਹਦਾ ਆਪਾਂ ਤੁਹਾਨੂੰ ਲੱਕੜ ਬਾਜ਼ਾਰ ਵਿਖਾਉਂਦੇ ਆ, ਜਿੱਥੇ ਕਿ ਹਰ ਚੀਜ਼ ਲੱਕੜ ਦੀ ਬਣਦੀ ਆ। ਤੇ ਇੱਧਰ ਵਿਖਾਉਂਦੇ ਆ ਤੁਹਾਨੂੰ, ਅੱਗੇ ਚੱਲਦੇ ਆ ਲੱਕੜ ਬਾਜ਼ਾਰ। ਹਰ ਚੀਜ਼ ਤੁਹਾਨੂੰ, ਈਵਨ ਛੱਲਾ ਵਗੈਰਾ ਕੁਛ ਵੀ ਤੁਸੀਂ ਲੈਣਾ, ਹਰ ਚੀਜ਼ ਤੁਹਾਨੂੰ ਲੱਕੜ ਦੀ ਮਿਲੇਗੀ। ਵੇਖ ਸਕਦੇ ਆ, ਹਰ ਚੀਜ਼ ਤੁਹਾਨੂੰ, ਈਵਨ ਕੁਛ ਵੀ ਟਰੈਕਟਰ ਟਰਾਲੀ, ਛੋਟੇ ਬੱਚੇ ਦੇ ਖਿਡੌਣੇ ਲੈਣੇ ਜਾਂ ਕੁਛ ਵੀ, ਆਹ ਵੇਖ ਸਕਦੇ ਆ, ਹਰ ਚੀਜ਼ ਲੱਕੜ ਦੀ ਬਣੀ ਹੋਈ ਆ, ਛੱਲੇ ਈਵਨ।
ਇਹ ਮਾਰਕੀਟ ਆ। ਯਾਰ ਵੇਖ ਸਕਦੇ ਯਾਰ ਸਾਰਾ ਕੁਛ ਹੀ ਲੱ- ਪਰ ਇੱਥੇ ਹਰ ਚੀਜ਼ ਲੱਕੜ ਲੱਕੜ ਕੀ ਮਿਲਤੀ ਹੈ ਇਧਰ?
सारी मिलती, शॉल, टोपी।
पहले था, पहले सारा लकड़ का ही सामान था।
अच्छा, हर चीज ही बन हर चीज लकड़ की थी।
हाँ, पहले लकड़ का सब कुछ बनता था, आप करता था।
ठीक है। ठीक है।
अब थोड़ा दस पाँच दस दुकानें ही रह गई हैं, बाकी सब ने काम चेंज कर दिया है मोस्टली।
ठीक है, मतलब मॉडर्न जमाने में आ गए हैं।
मॉडर्न जमाने में आ गए हैं अब आजकल।
ठीक है, कुछ ही दुकानें जो लकड़ की बना।
हाँ, कुछ रह गई हैं, कुछ ज़्यादा नहीं रही हैं, सात आठ दस दुकानें रह गई हैं, क्योंकि लकड़ महंगी है, लोग लेना भी पसंद नहीं करते इस चक्कर में।
अच्छा। ठीक है। ठीक है। हाँ। हाँ, मतलब बनता भी था इधर?
बन, अब भी बनता है सर।
अच्छा, अभी बनता है। वो कौन कहाँ दुकान है अभी है मैं?
यहाँ नहीं है, यहाँ लकड़ बाजार में पहले रखते थे लोग, अब वर्कशॉप है यहाँ रखी हुई, वहाँ पे बनता है बाकी।
अच्छा। आगे आया कोई कि नहीं?
हाँ, दुकानें हैं, पाँच सात दुकानें हो रहा है आगे।
अच्छा, आगे। ठीक है।
मेन दुकान है एक आगे, Indian handicraft, वहाँ देख लो।
ठीक है। ठीक है।
सबसे लोकल है हम Shimla के।
आप आप Shimla से ही है? दिल्ली को। आप कैसा चलता है आपके जीवन में?
सर मंदा है अब तो, बहुत ज़्यादा मंदा आजकल तो।
अच्छा, ठीक है।
लक्कड़ बाजार टूरिस्ट पे डिपेंड है, टूरिस्ट आएगा काम होगा, नहीं तो नहीं होगा।
ठीक है, मतलब इस पे डिपेंड है आपके टूरिस्ट पे?
हाँ जी, टूरिस्ट पे डिपेंड है लक्कड़ बाजार टोटली।
ठीक है।
हाँ जी।
ठीक है, आप देवभूमि में रहते हो वैसे?
हाँ जी, देवभूमि, नाम ही देवभूमि है।
देवभूमि है।
हाँ, ये है कि शांत प्रिय इलाका है हिमाचल।
हाँ हाँ, शांति इलाका। इधर आके मैं फर्स्ट टाइम आया हूँ वैसे।
अच्छा अच्छा, नहीं नहीं, शांत प्रिय इलाका।
इधर आके बढ़िया लगा, लोग भी अच्छे हैं, अच्छे से बात करते हैं, सबको अच्छे से।
हाँ,
मुझे तो बहुत बढ़िया लगा इधर आके।
नहीं नहीं, हेल्पफुल है, आपका ऐसा कुछ नहीं है, कोई गलत नहीं बताएगा आपको।
हेल्पफुल है। हाँ, गलत नहीं बताता।
यदि कोई दिक्कत है, कोई लड़की को दिक्कत है, कुछ है, हेल्प पूरी करेंगे। यदि उसको रास्ता नहीं पता है तो पूरा ढंग से बताएंगे।
हाँ हाँ, ये बात ਠੀਕ ਹੈ। ਇਹ ਆਪਕੀ ਦੁਕਾਨ ਹੈ?
बिल्कुल ही हमारी।
ਠੀਕ ਹੈ, ਠੀਕ ਹੈ। ਇਹ ਇਹਨਾਂ ਦੀ ਦੁਕਾਨ ਆ, ਅਗਰ ਤੁਸੀਂ ਕੁਛ ਲੈਣਾ ਲੈ ਵੀ ਵਗੈਰਾ ਸਕਦੇ ਜੇ। ਤੇ ਲੱਕੜ ਬਾਜ਼ਾਰ ਅੱਗੇ ਦੁਕਾਨਾਂ, ਅੱਗੇ ਦੁਕਾਨਾਂ ਹੋਰ ਆ?
बहुत है, लकड़ की है, पाँच दस इकट्ठी दुकानें भी।
ਠੀਕ, ਅੱਛਾ, ਲੱਕੜ ਕੀ ਹੈ।
हाँ जी, हाँ जी।
ਠੀਕ ਹੈ। ਆ ਛੱਲੇ ਵਗੈਰਾ ਤੁਹਾਨੂੰ ਵੇਖ। ਓਕੇ, thank you, ਧੰਨਵਾਦ। ਲਓ ਜੀ, ਵੇਖੋ ਜੀ, ਗੱਲਬਾਤ ਇੱਥੋਂ ਦੇ ਲਾਗ ਲੋਕਲ ਨਾਲ ਕਰਦੇ ਆ ਤੇ ਬੜਾ ਮਜ਼ਾ ਆਉਂਦਾ। ਸੋ ਬੜੇ ਪੋਲਾਈਟਲੀ ਨੇ ਇੱਥੋਂ ਦੇ ਲੋਕ, ਬੜਾ ਵਧੀਆ ਬਿਹੇਵੀਅਰ ਆ। ਸੋ ਫਸਟ ਇੰਪ੍ਰੈਸ਼ਨ ਘੈਂਟ ਰਹਿੰਦੇ ਆ, ਸਾਰਾ ਕੁਝ ਓਕੇ ਆ, ਕੋਈ ਕਿਸੇ ਨੇ ਇਦਾਂ ਉੱਚਾ ਨੀਵਾਂ ਨਹੀਂ ਕੋਈ ਕੀਤਾ। ਬਾਕੀ ਅੱਗੇ ਦੇਖਦੇ ਆ। ਤੇ ਸਾਰਾ ਲੱਕੜ ਬਾਜ਼ਾਰ ਆ, ਕੁਛ ਹੀ ਦੁਕਾਨਾਂ ਰਹਿ ਗਈਆਂ ਜਿੱਦਾਂ ਉਹਨਾਂ ਦੱਸਿਆ, ਬਾਕੀ ਮਾਡਰਨ ਜ਼ਮਾਨੇ ਨਾਲ ਸਾਰਾ ਬਦਲ ਜਾਂਦਾ ਵਾ। ਇੱਧਰ ਵਗੈਰਾ ਪੂਰਾ ਫੋਗ ਛਾਈ ਹੋਈ ਆ, ਧੁੰਦ ਵੇਖ ਸਕਦੇ ਯਾਰ। ਪਤਾ ਕੀ ਆ ਕਿ ਜੀ ਲੱਕੜ ਬਾਜ਼ਾਰ ਅੱਗੇ ਤੇ ਹੋਰ ਚੱਲ ਜਾਂਦਾ ਵਾ। ਤੇ ਆਹੀ ਆ ਦੁਕਾਨਾਂ ਸਾਰੇ ਚੇਂਜ ਹੋ ਗਈਆਂ ਵਾ। ਇੱਥੇ ਕਈ ਕਈ ਮੇਨ ਮੇਨ ਹੈਗੀਆਂ ਦੁਕਾਨਾਂ ਇੱਥੇ ਲੱਕੜ ਬਾਜ਼ਾਰ ਦੀਆਂ, ਦਿਖਾਉਨੇ ਤੁਹਾਨੂੰ ਮੇਨ ਮੇਨ ਬਚੀਆਂ ਸਿਰਫ। ਦੇਖ ਸਕਦੇ ਆ, ਇੱਥੇ ਲੱਕੜ ਦਾ ਸਮਾਨ ਤੁਹਾਨੂੰ ਵੇਖਣ ਨੂੰ ਮਿਲੂਗਾ। ਚਾਹ ਦੁਕਾਨ ਆ ਤੇ ਜਾਂ ਦੁਕਾਨ ਆ, ਇੱਥੇ ਲੱਕੜ ਦਾ ਵਗੈਰਾ ਸਾਰਾ ਸਮਾਨ ਮਿਲੇਗਾ ਤੁਹਾਨੂੰ, ਹਰ ਚੀਜ਼ ਈਵਨ ਲੱਕੜ ਦੀ ਆ। ਇੱਕ ਬਾਈ ਇੱਥੇ ਫੋਰਨਰ ਬਹੁਤ ਆਉਂਦੇ ਆ ਬਾਹਰ ਦੇ ਵਿਦੇਸ਼ੋਂ ਦੇਸ਼ੋਂ। ਆ ਵੇਖ ਸਕਦੇ ਇੱਕ ਫੋਰਨਰ ਆ ਜਾਂਦਾ ਗੋਰਾ, ਬਾਕੀ ਹੋਰ ਵੀ ਬਥੇਰੇ ਆਉਂਦੇ ਆ। ਤੇ ਪੂਰਾ ਵੇਖੋ ਰਸ਼ ਇਸ ਟਾਈਮ ਸ਼ਾਮ ਵੇਲੇ ਤੇ ਬਹੁਤ ਹੁੰਦਾ ਨਾ। ਇਸ ਵੇਲੇ ਕਰਾਊਡ ਵੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਕਰਾਊਡ ਆ। ਤੇ ਤੇ ਠੰਡ ਵੀ ਪੂਰੀ ਸਟਾਰਟ ਹੋ ਚੁੱਕੀ ਆ। ਰਾਤ ਨੂੰ ਬਿਲਕੁਲ ਠੰਡ ਹੋਈ ਨਹੀਂ ਆ। ਇਸ ਵੇਲੇ ਸਾਰਿਆਂ ਨੇ ਜੈਕਟਾਂ ਪਾਈਆਂ ਹੋਈਆਂ ਵਾ, ਪਰ ਰਾਤ ਨੂੰ ਬਿਲਕੁਲ ਬਹੁਤ ਜ਼ਿਆਦਾ ਠੰਡ ਹੋਈ ਨਹੀਂ ਹੋਰ। ਤੇ ਆਹ ਨਜ਼ਾਰਾ ਚਹਿਲ ਪਹਿਲ ਵੇਖ ਸਕਦੇ, ਹਰ ਕੋਈ ਆਪਣਾ ਇੰਜੋਏ ਕਰਨ ਡਿਆ। ਇੱਥੇ ਆ ਕੇ ਤੁਸੀਂ ਸਕੂਨ ਵੀ ਮਾਣ ਸਕਦੇ ਜੇ। ਤੇ ਇੱਥੇ ਲਾਗੇ ਪੁਆਇੰਟ ਹੋਰ ਹੈਗੇ ਆ ਤੇ ਇੱਥੇ ਆ ਕੇ ਤੁਸੀਂ ਘੁੰਮ ਫਿਰ ਸਕਦੇ। ਟੂਰਿਸਟ ਪੁਆਇੰਟ ਆ ਇਹ ਮੇਨ ਇੱਥੋਂ ਦਾ। ਉਹ ਵੇਖ ਸਕਦੇ ਸਾਹਮਣੇ ਉੱਪਰ ਬੈਠੇ ਆ, ਉੱਥੇ ਬਹਿ ਕੇ ਤੁਸੀਂ ਵਿਊ ਇੰਜੋਏ ਕਰ ਸਕਦੇ ਜੇ ਇੱਥੋਂ ਦਾ। ਸ਼ਾਮ ਦਾ ਮਾਹੌਲ ਆ, ਤਕਰੀਬਨ ਪੰਜ ਵੱਜ ਗਏ ਆ ਤੇ ਵੇਖ ਸਕਦੇ ਫੋਰਨਰ ਇੰਗਲੈਂਡ ਤੋਂ ਆਏ ਆ ਸਾਰੇ, ਵੇਖ ਸਕਦੇ ਆ ਫੋਰਨਰ ਘੁੰਮਣ ਆਏ ਇੱਥੇ। ਤੇ ਇੱਧਰ ਪੂਰੀ ਧੁੰਦ ਛਾ ਚੁੱਕੀ ਹੈ, ਫੋਗ ਵਗੈਰਾ ਹੋ ਚੁੱਕੀ ਵੇਖੋ। ਹਾਂ, ਪੂਰਾ ਹੁਣ ਛੁਪ ਜਾਣਾ, ਹੁਣ ਜਿਹੜਾ ਤੈਨੂੰ ਵਿਊ ਨਾ ਇੱਥੇ ਪੂਰਾ ਕੁੱਖ ਨਹੀਂ ਵੇਖਣ ਨੂੰ ਮਿਲਣਾ। ਹੁਣ ਸੈਂਡਲ ਪੁਆਇੰਟ ਆ ਤੇ ਇਹਨਾਂ ਦੇ ਨਾਮ ਨਾਲ ਰਿਲੇਟਡ ਉਹ ਲੇਡੀ ਦੀ ਹੈਗੀ ਲਵ ਸਟੋਰੀ ਜੋ ਮਿਸਿੰਗ ਆ, ਤਾਂ ਕਰਕੇ ਉਹਦਾ ਨਾਮ ਸੈਂਡਲ ਰੱਖਿਆ ਗਿਆ। ਬ੍ਰਿਟਿਸ਼ ਨਾਂ ਦੀ ਲੇਡੀ ਕੋਈ, ਉਹਦੇ ਨਾਲ ਲਵ ਸਟੋਰੀ ਮਿਸਿੰਗ ਆ, ਤਾਂ ਸੈਂਡਲ ਪੁਆਇੰਟ ਉਹਨੂੰ ਕਿਹਾ ਜਾਂਦਾ। ਕਿਆ ਜਾਣਦੇ ਇੰਗਲੈਂਡ ਤੋਂ ਆਏ ਆ ਫੋਰਨਰ। ਰਿਜ ਪੁਆਇੰਟ ਤੋਂ ਆਪਾਂ ਆ ਗਏ ਆ, ਸਾਰਾ ਪੂਰਾ ਢੱਕਿਆ ਗਿਆ, ਧੁੰਦ ਧੁੰਦ ਛਾ ਗਈ ਆ ਤੇ ਠੰਡ ਹੋ ਗਈ ਆ। ਚੰਗੇ ਵਾਲੇ ਆਪਾਂ ਜੈਕਟ ਕਰ ਲਈ ਸੀ, ਜੈਕਟ ਪਾ ਲਈ ਸੀ, ਸੋ ਆਪਾਂ ਨੂੰ ਪਤਾ ਹੀ ਠੰਡ ਹੋਈ ਨਹੀਂ ਆ, ਹੋ ਗਈ ਪੂਰੀ ਫੋਗ ਛਾ ਗਈ ਵੇਖ ਲਓ। ਤੇ ਮਾਈਨਸ ਚ ਹੁਣ ਟੈਂਪਰੇਚਰ ਚੱਲ ਗਿਆ ਵਾ। ਤੇ ਸਾਰੇ ਵੇਖ ਸਕਦੇ ਆ ਚਹਿਲ ਪਹਿਲ ਕਦਮੀ ਦੇ ਇੱਥੇ ਕਈ ਬੈਠੇ ਆ ਪੀਸਫੁਲ ਇੰਜੋਏ ਲੈਣ ਦੇ। ਇੱਥੇ ਤੁਸੀਂ ਪੀਸਫੁਲ ਨਜ਼ਾਰਾ ਲੈ ਸਕਦੇ ਆ। ਤੇ ਥੱਲੇ ਕੁਛ ਵੀ ਨਹੀਂ ਲੱਭਣ ਦਿਆ ਹੁਣ, ਪੂਰੀ ਫੋਗ ਛਾ ਗਈ ਵੇਖ ਸਕਦੇ, ਧੁੰਦ ਹੀ ਧੁੰਦ ਹੋ ਗਈ ਆ। ਵੀ ਇਹ ਸੈਂਡਲ ਪੁਆਇੰਟ ਜਿਹਦੀ ਤੁਹਾਨੂੰ ਸਟੋਰੀ ਦੱਸੀ, ਤੇ ਵਾਟਰ ਪਾਣੀ ਟੈਂਕੀ ਵੀ ਇੱਥੇ ਹੀ ਹੈ ਜਿੱਥੋਂ ਕਿ ਸਾਰੇ ਸ਼ਹਿਰ ਨੂੰ ਪਾਣੀ ਜਾਂਦਾ। ਤੇ ਇੱਧਰਲੇ ਪਾਸੇ ਜੀ ਮਾਲ ਰੋਡ, ਇੱਧਰਲੇ ਪਾਸੇ ਆਪਾਂ ਚੱਲਦੇ, ਆਪਾਂ ਇੱਧਰੋਂ ਆਏ ਉੱਪਰੋਂ ਨੀਚੇ, ਹੁਣ ਇੱਧਰ ਜਾਵਾਂਗੇ। ਇਹ ਆ ਮਾਲ ਰੋਡ, ਸਾਰਾ ਐਕਸਪਲੋਰ ਕਰਦੇ ਤੇ ਵੇਖ ਸਕਦੇ ਯਾਰ। ਤੇ ਤੇ ਆਰਟੀਫੀਸ਼ੀਅਲ ਝਰਨਾ ਜਿਹਾ ਵੀ ਹੈਗਾ ਕਹਿ ਲਓ, ਆਹ ਵੇਖ ਸਕਦੇ ਆਰਟੀਫੀਸ਼ੀਅਲ ਆ ਇਹ। ਬਾਕੀ ਬਹੁਤ ਸੋਹਣੀ ਪੇਂਟਿੰਗਾਂ ਬਣਾਈਆਂ ਵਾ ਇਹਨਾਂ, ਆਪਣੇ ਕਲਚਰ ਨੂੰ ਐਕਸਪਲੋਰ ਕੀਤਾ ਵਾ, ਕਲ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ ਵਾ ਕਹਿ ਲਓ। ਤੇ ਇੱਧਰ ਆ ਕੇ ਵੇਖਦੇ ਆ ਪੁਰਾਣਾ ਯਾਰ, ਆਹ ਤੇ ਬਹੁਤ ਸੋਹਣੀ ਸਿਟੀ ਆ, ਵੇਖ ਸਕਦੇ ਆ। ਇਹ ਤਾਂ ਨਜ਼ਾਰੇ ਲਿਆ ਤੇ ਇੱਧਰ। ਇਹ ਆ ਜੀ ਮਾਲ ਰੋਡ ਜਿੱਧਰ ਆਪਾਂ ਜਾਂਦੇ ਆ, ਤੇ ਪੁਰਾਣੀਆਂ ਬਿਲਡਿੰਗਾਂ ਪੁਰਾਣੀਆਂ ਆਰਕੀਟੈਕਚਰ ਦੀਆਂ ਬਣੀਆਂ ਉਸ ਟਾਈਮ ਦੀਆਂ। ਇਹ ਐਦਾਂ ਆ ਗਏ ਜਿੱਦਾਂ ਰਸ਼ੀਆ ਟਾਈਪਸ ਥੋੜਾ ਜਿਹਾ ਹੁੰਦਾ ਨਾ, ਉੱਥੇ ਇੱਕ ਚਰਚ ਹੈਗਾ ਉਸ ਟਾਈਪ ਦਾ, ਇਦਾਂ ਦਾ ਕੁਛ ਹੈਗਾ ਵਾ। ਬਾਕੀ ਵੇਖ ਸਕਦੇ ਦੁਕਾਨਾਂ ਸਾਰੀ ਮਾਰਕੀਟ ਆ। ਇਹ ਆ ਜੀ ਮਾਲ ਰੋਡ ਤੇ ਨਜ਼ਾਰਾ ਕੁਛ ਵੇਖ ਸਕਦੇ ਆ, ਮਗਰ ਤੇ ਪੂਰੀ ਧੁੰਦ ਛਾ ਚੁੱਕੀ ਆ। ਤੇ ਆ ਸਾਰਾ ਬਣਿਆ ਹੋਇਆ ਵਾ ਆਰਕੀਟੈਕਚਰ ਆ ਪੁਰਾਣੀ, ਕਿੱਡੇ ਸੋਹਣੇ ਸੋਹਣੇ ਬਣੇ ਹੋਏ ਆ। ਟੈਲੀ ਬੂਥ ਵੀ ਲੱਗਾ ਇੱਥੇ ਔਰ ਬਾਹਰ ਵਾਲਾ ਸਿਸਟਮ ਕੀਤਾ ਵਾ ਕਿਉਂਕਿ ਸਿਟੀ ਪੂਰੀ ਸਾਫ਼ ਆ ਨਾ ਇੱਥੋਂ ਜਗ੍ਹਾ। ਸੜਕ ਵੀ ਵੇਖ ਸਕਦੇ ਥੱਲੇ ਕੋਈ ਇੱਥੇ ਕੂੜਾ ਕਰਕਟ, ਕਿਉਂਕਿ ਮਾਲ ਰੋਡ ਆ। ਤੇ ਇੱਥੇ ਕੈਫੇ ਵਗੈਰਾ ਖਾਣ ਨੂੰ ਬਹੁਤ ਮਸ਼ਹੂਰ ਆ। ਸੋ ਆਪਾਂ ਨੂੰ ਵੀ ਭੁੱਖ ਲੱਗੀ ਆ, ਕੁਛ ਖਾਣੇ ਇੱਥੋਂ ਵਧੀਆ ਜਿਹਾ ਤੇ ਅੱਗੇ ਚੱਲਦੇ ਆ। ਵੇਖ ਸਕਦੇ ਆ ਮਾਲ ਰੋਡ ਦੇ ਨਜ਼ਾਰੇ। ਬਾਕੀ ਦੁਕਾਨਾਂ ਸਾਰੀਆਂ ਘੈਂਟ ਆ ਇੱਥੇ ਵੇਖ ਸਕਦੇ ਆ। ਪੂਰਾ ਬਾਹਰ ਵਾਲਾ ਸਿਟੀ ਵਾਲਾ ਮਾਹੌਲ ਆ ਪੂਰਾ ਇੱਥੇ, ਜਿੱਦਾਂ ਤੁਰਨੇ ਨਾ ਐਂ ਲੱਗਦਾ ਵੀ ਬਾਹਰ ਹੀ ਆ ਗਏ ਹੁੰਦੇ ਆ।
ਬਹੁਤ ਸੋਹਣਾ ਮਾਹੌਲ ਆ ਸ਼ਾਮ ਵੇਲੇ ਦਾ। ਉਹਨਾਂ ਤੋਂ ਜਦੋਂ ਮਾਲ ਰੋਡ ਵੱਲ ਆਪਾਂ ਆਉਂਦੇ ਆ, ਉਹ ਲਿਖਿਆ ਸਾਹਮਣੇ ਬੋਰਡ ਲੱਗਾ ਤੇ ਉਧਰ ਤੁਹਾਨੂੰ ਪਰ ਰਿਜ ਮੈਦਾਨ ਮਾਲ ਰੋਡ ਆ। ਤੇ ਆਹ ਬਿਲਡਿੰਗ ਆ ਬੀ ਐਸ ਐਨ ਐਲ ਦੀ, ਬੜੀ ਮਸ਼ਹੂਰ ਬਿਲਡਿੰਗ ਆ। ਇੱਥੇ ਨੈਟਵਰਕ ਦਾ ਕੰਮ ਹੁੰਦਾ, ਵੇਖ ਸਕਦੇ, ਬਹੁਤ ਤਗੜੀ ਬਿਲਡਿੰਗ ਇਹ ਆ ਜੀ। ਬੀ ਐਸ ਐਨ ਐਲ ਦੀ ਬਿਲਡਿੰਗ ਬਹੁਤ ਮਸ਼ਹੂਰ ਆ ਇੱਥੇ, ਬਹੁਤ ਤਗੜੀ ਆ, ਹੈਰੀਟੇਜ ਆ ਸਾਰਾ ਕੁਝ। ਤੇ ਜਿਵੇਂ ਕਿ ਤੁਹਾਨੂੰ ਪਤਾ ਪੁਰਾਣਾ ਵਾ Shimla, ਬਹੁਤ ਮਸ਼ਹੂਰ ਆ Shimla ਮਾਲ ਰੋਡ। ਤੇ ਆਹ ਵੇਖ ਸਕਦੇ ਪੇਂਟਿੰਗ ਬਣੀਆਂ ਵਾ ਕੰਧਾਂ ਤੇ। ਤੇ ਇੱਥੇ ਤੁਹਾਨੂੰ ਕੋਈ ਗੱਡੀ ਵਗੈਰਾ ਕੁਛ ਨਹੀਂ, ਬਸ ਪੈਦਲ ਚੱਲਦੇ ਲੋਕ ਹੀ ਦਿਖਣਗੇ। ਪੇਂਟਿੰਗ ਵੇਖਣ ਨੂੰ ਮਿਲਦੀ ਆ ਵੇਲੋ ਉੱਥੇ ਸੇਬ ਸਾਰੇ, ਮਤਲਬ ਇਹਨਾਂ ਨੇ ਆਪਣੇ ਸ਼ਹਿਰ ਨਾਲ ਜੋੜਦੀਆਂ ਬਣਾਈਆਂ ਵਾ। ਪਿੱਛੇ ਵੀ ਤੁਸੀਂ ਵੇਖਦੇ ਆ ਵੀ ਪੇਂਟਿੰਗ ਆ, ਦੇਖੋ ਇੱਕ ਮਹਿਲਾ ਨੇ ਟੋਕਰੀ, ਕਿੰਨਾ ਵਧੀਆ ਲੱਗਦਾ ਯਾਰ, ਯੂਨੀਕ ਜਿਹਾ ਚੀਜ਼ਾਂ ਬਣਾਈਆਂ ਵਾ, ਵੇਖ ਸਕਦੇ ਆ।
ਲੋਕਲ ਫੂਡ ਬਾਜ਼ਾਰ ਵੀ ਕਹਿ ਸਕਦੇ ਆ। ਸੀੜੀਆਂ ਉੱਤਰ ਕੇ ਆਏ ਆ ਤੇ ਖਾਣ ਪੀਣ ਦੀਆਂ ਆਈਟਮਾਂ ਵੇਖ ਸਕਦੇ ਆ। ਤੇ ਆਪਾਂ ਨੂੰ ਵੀ ਭੁੱਖ ਲੱਗੀ, ਆਪਾਂ ਕੁਝ ਖਾਣੇ ਆ। ਵੇਖ ਸਕਦੇ ਸਾਰਾ ਕੁਝ ਖਾਣ ਪੀਣ ਨੂੰ ਹੀ ਇੱਧਰ।
ਇੱਧਰ ਕੁਝ ਬਣਦੇ ਆ ਵੱਖਰਾ ਵੱਖਰਾ ਸਾਰਾ ਕੁਝ, ਜੋ ਤੁਸੀਂ ਚਾਹੋ ਖਾ ਵਗੈਰਾ ਸਕਦੇ ਆ। ਤੇ ਫੂਡ ਮਾਰਕੀਟ 'ਚ ਆ ਗਏ ਆ, ਫੋਰਨਰ ਬਣੇ ਆ ਸਾਰੇ, ਸਾਰੀ ਫੂਡ ਮਾਰਕੀਟ ਆ। ਤੇ ਆਪਾਂ ਇੱਥੋਂ ਸਮੋਸੇ ਲੈਨੇ ਆ, ਖਾਂਦੇ ਆ। ਆਹ ਗਰਮਾ ਗਰਮ ਨਿਕਲਣ ਦੇ, ਭੁੱਖ ਬਹੁਤ ਲੱਗੀ ਹੈ। ਫੇਮਸ ਆ ਇੱਥੋਂ ਦੇ, ਸਾਰੇ ਇੱਥੇ ਆਉਂਦੇ ਆ ਤੇ ਖਾਂਦੇ ਪੀਂਦੇ। ਹੁਣ ਵੇਖੋ ਰਸ਼ ਵੇਖ ਸਕਦੇ ਤੁਸੀਂ, ਰਸ਼ ਤੋਂ ਅੰਦਾਜ਼ਾ ਲਾ ਸਕਦੇ ਕਿੰਨੇ ਆ। ਆਪਾਂ ਸਮੋਸੇ ਕਰਾਏ ਆ, ਸਮੋਸੇ ਮੈਂ ਤੋੜ ਥੋੜੇ ਖਾਣ ਦਾ ਪਿਆ, ਮੈਨੂੰ ਚੇਤਾ ਭੁੱਲ ਗਿਆ ਵੀਡੀਓ ਬਣਾਉਂਦਾ। ਸਮੋਸੇ ਨਾਲ ਆਪਣੀ ਚਾਹ ਆਈ ਆ, ਟੇਸਟ ਵੇਖਦੇ ਕਿੱਦਾਂ ਦਾ। ਇੱਥੋਂ ਦੇ ਫੂਡ ਵੀ ਕਹਿੰਦੇ ਬੜਾ ਵਧੀਆ ਵਾ। ਸਮੋਸੇ ਤੇ ਵਧੀਆ ਵਾ, ਭੁੱਖ ਵੀ ਲੱਗੀ ਸੀ ਤੇ ਸਵਾਦ ਤੇ ਆਪੇ ਲੱਗਣੇ ਆ, ਸਵਾਦ ਆ ਵੈਸੇ। ਬਾਕੀ ਚਾਹ ਵੇਖਦੇ ਆ, ਚਾਹ ਬੜੀ ਘੈਂਟ ਬਣੀ ਯਾਰ। ਓਕੇ, ਸਾਰਾ ਓਕੇ ਨੰਬਰ। ਖਾ ਪੀ ਕੇ ਤੁਹਾਨੂੰ ਮਿਲਦੇ ਆ।
ਲਓ ਜੀ, ਸੀੜੀਆਂ ਵਗੈਰਾ ਉਤਰ ਕੇ ਆਪਾਂ ਆ ਗਏ ਆ ਤੇ ਇਹ ਹੈਗਾ ਲੋਅਰ ਬਾਜ਼ਾਰ। ਤੁਹਾਨੂੰ ਉੱਪਰ ਜਿਹੜੇ ਵਿਖਾਏ ਮਾਰਕੀਟ ਦਿਖਾਈ, ਉਹੀ ਮਿਡਲ ਬਾਜ਼ਾਰ ਤੇ ਹੈਗਾ ਲੋਅਰ ਬਾਜ਼ਾਰ ਰੋਡ। ਤੇ ਇਹ ਵੇਖ ਸਕਦੇ ਆ ਵੀ ਵਾਵਾ ਕਾਫੀ ਰਸ਼ ਆ ਇੱਥੇ, ਕੱਪੜੇ ਵਗੈਰਾ ਸਾਰਾ ਕੁਝ ਆ। ਇੱਧਰ ਵੀ ਰਸ਼ ਵਗੈਰਾ ਵੇਖ ਸਕਦੇ ਆ, ਉੱਧਰ ਵੀ ਤੇ ਇੱਧਰ ਵੀ। ਇਹ ਲੋਅਰ ਬਾਜ਼ਾਰ ਆ, ਆਪਾਂ ਲੋਅਰ ਬਾਜ਼ਾਰ ਚ ਆ ਗਏ ਹੁਣ ਜੀ। ਲੋਅਰ ਬਾਜ਼ਾਰ ਜਿੱਥੇ ਕਿ ਸਾਰਾ ਸਮਾਨ ਤੁਹਾਨੂੰ ਮਿਲਦਾ, ਕੱਪੜੇ ਵਗੈਰਾ ਸਾਰਾ ਏ ਟੂ ਜ਼ੈਡ ਸਮਾਨ ਇੱਥੋਂ ਮਿਲਦਾ। ਇਹ ਵੀ ਮਾਰਕੀਟ ਸੋਹਣੀ ਆ, ਵੇਖ ਸਕਦੇ ਆ। ਰਾਤ ਹੋਈ ਜਾਂਦੀ ਹੁਣ ਤੇ, ਬਾਕੀ ਵੇਖ ਸਕਦੇ ਆ। ਮਾਲ ਰੋਡ ਤੋਂ ਮਿਡਲ ਬਾਜ਼ਾਰ, ਮਿਡਲ ਤੋਂ ਲੋਅਰ ਬਾਜ਼ਾਰ ਆਏ ਆ। ਇਹ ਸਾਰਾ ਲੋਅਰ ਬਾਜ਼ਾਰ ਹੀ ਘੁੰਮਣੇ ਆ। ਸੋ ਸਾਰੇ ਪੁਆਇੰਟ ਤੁਹਾਨੂੰ ਵਿਖਾਏ, ਬੜਾ ਮਜ਼ਾ ਆਉਂਦਾ ਘੁੰਮ ਕੇ। ਸੋ ਵਧੀਆ ਲੋਕਲ ਵਾਲਾ ਗੱਲਾਂ ਬਾਤਾਂ ਵੀ ਕੀਤੀਆਂ, ਵਧੀਆ ਰਹਿੰਦਾ ਯਾਰ। ਮਾਰਕੀਟ ਪੂਰੀ ਐ ਚਮਕਾ ਮਾਰਦੀ ਆ, ਵੇਖ ਸਕਦੇ ਆ ਲੋਅਰ ਬਾਜ਼ਾਰ। ਇੱਥੇ ਤੁਹਾਨੂੰ ਗਰਮ ਕੱਪੜੇ ਵਗੈਰਾ ਮਿਲਣੇ ਸਾਰਾ ਕੁਝ। ਫੇਰ ਮਾਲ ਰੋਡ ਨੂੰ ਚੱਲ ਜਾਂਦਾ ਵਾ, ਆਪਾਂ ਥੱਲੇ ਚੱਲੇ ਆ। ਤੇ ਇਹ ਆ ਲੋਅਰ ਬਾਜ਼ਾਰ ਸਾਰਾ।
ਲੋਅਰ ਮਤਲਬ ਥੱਲੇ ਜਾਣੇ ਦਾ ਮਤਲਬ ਲੋਅਰ ਨਹੀਂ ਹੈ, ਸੱਚੀ ਨਾ ਇਹਦਾ ਲੋਅਰ ਹੀ ਆ। ਹੋਰ ਦੇ ਸਮਝਦੇ ਹੋ ਤਾਂ ਆਪਾਂ ਥੱਲੇ ਜਾਂਦੇ ਤੇ ਥੱਲੇ ਲੋਅਰ ਬਾਜ਼ਾਰ ਹੀ ਆ, ਇਸ ਕਰਕੇ ਨਹੀਂ ਆ ਕਹਿ ਵੀ ਸਕਦੇ ਤੁਸੀਂ ਵੈਸੇ। ਪਰ ਆ ਵੇਖ ਸਕਦੇ ਮੌਸਮ ਯਾਰ, ਪੂਰਾ ਬੱਦਲਵਾਈ ਹੋ ਗਈ ਜੇ ਤੇ ਠੰਡ ਹੋ ਗਈ, ਮੌਸਮ ਪੂਰੀ ਫੋਗ ਛਾ ਚੁੱਕੀ ਜੇ। ਇਸ ਟਾਈਮ ਤਕਰੀਬਨ ਛੇ ਵਜੇ ਤੇ ਹਨੇਰਾ ਇੱਥੇ ਜਲਦੀ ਹੋ ਜਾਂਦਾ ਵਾ, ਕਿਉਂਕਿ ਕਲਾਊਡ 'ਚ ਆਪਾਂ ਉੱਪਰ ਹੁੰਦੇ ਹਾਂ, ਬੱਦਲਾਂ ਦੇ ਉੱਪਰ ਹੁੰਦੇ, ਤੇ ਫਿਰ ਤੁਹਾਨੂੰ ਪਤਾ ਹੀ ਆ ਹਨੇਰਾ ਵਗੈਰਾ ਛੇਤੀ ਹੁੰਦਾ। ਉਹ ਸੜਕ ਜਾਂਦੀ ਵਧੀਆ ਵੇਖਿਆ, ਇੱਦਾਂ ਪਾਏ ਹੁੰਦੇ ਮਸਾਲੇ ਮਸੂਲੇ ਵਗੈਰਾ, ਹਲਦੀ, ਸਾਰਾ ਮਤਲਬ ਓਰੀਜਨਲ ਹੀ ਮਿਲਦਾ ਸਮਾਨ ਸਾਰਾ, ਵੇਖ ਸਕਦੇ। ਇੱਧਰ ਵੀ ਆ
ਹੋਰ ਭਾਈ ਤਾਂ ਸਸਤੀ
ਲਿਆ।
ਮਸਾਲੇ, ਵੇਖ ਸਕਦੇ ਆ। ऑर्गेनिक है मतलब अपने अपने आपके?
हाँ जी, लोकल पिसे हुए।
अच्छा, लोकल है, ठीक है। ये खुले हुए मिलते हैं ऐसे?
हाँ, मिर्च लोकल पिसी हुई है, गरम मसाला लोकल पिस।
ठीक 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 है, मतलब आप देते हो, ठीक है, ओके। ਇਹਨਾਂ ਦੇ ਮਸਾਲੇ ਵੇਖ ਸਕਦੇ। ਲਓ ਵੀ ਥੱਲੇ ਚੱਲਦੇ ਹੁਣ। ਦੇਖੋ ਯਾਰ ਨਜ਼ਾਰਾ ਰਾਤ ਦਾ, ਲਾਈਟਾਂ ਜਗਣ ਡੈ ਪਈਆਂ ਵਾ ਤੇ ਵੇਖੋ ਬਿਲਡਿੰਗ ਪੂਰੀ ਧੁੰਦ ਛਾ ਚੁੱਕੀ ਆ ਇਸ ਵੇਲੇ, ਬਾਕੀ ਹੋਰ ਕੁਛ ਨਹੀਂ ਲੱਭਣ ਡਿਆ ਥੱਲੇ ਪਹਾੜਾਂ ਤੇ। ਵੇਖ ਸਕਦੇ ਜੀ ਤੇ ਸਾਰਾ ਲੋਅਰ ਬਾਜ਼ਾਰ ਹੀ ਆ, ਮਾਰਕੀਟ ਵੇਖ ਸਕਦੇ ਆ। ਇੱਧਰ ਆ ਗਿਆ ਦਾਲ ਵਗੈਰਾ, ਉਹੀ ਸਾਰਾ ਸਬਜ਼ੀਆਂ 'ਚ ਪਾਉਣ ਵਾਲਾ ਸਮਾਨ ਵਗੈਰਾ, ਤੇ ਬਾਕੀ ਮਾਰਕੀਟ ਇੱਥੋਂ ਦੀ ਬਹੁਤ ਘੈਂਟ ਆ। ਸਾਰੇ ਪੁੰਡ ਸਾਰਾ ਕੁਝ ਘੁਮਾ ਕੇ ਤੁਹਾਨੂੰ ਆਪਾਂ ਆ ਗਏ ਆ ਤੇ ਹੁਣ ਆਪਾਂ ਪਹੁੰਚੇ ਜੀ ਜਿੱਥੇ ਤੁਹਾਨੂੰ ਸਸਤੇ ਵਿੱਚ ਤੁਸੀਂ ਰਹਿ ਸਕਦੇ ਆ ਤੇ ਉੱਥੋਂ ਹੀ ਸਾਰੇ ਜਗ੍ਹਾ ਕਵਰ ਕਰ ਸਕਦੇ ਆ। ਤੇ ਆਪਾਂ ਠਹਿਰੇ ਆ ਜੀ ਇੱਥੇ Shimla ਦੇ ਮਤਲਬ ਓਲਡ ਬੱਸ ਸਟੈਂਡ ਦੇ ਲਾਗੇ ਹੀ, ਤੁਸੀਂ ਤੁਰ ਕੇ ਵੀ ਆ ਸਕਦੇ ਜੇ ਤੇ ਉਹ ਤੁਹਾਡੀ ਮਰਜ਼ੀ ਆ। ਤੇ ਆਪਾਂ ਇੱਧਰੋਂ ਆਏ ਆ ਉੱਪਰੋਂ ਲੋਅਰ ਬਾਜ਼ਾਰ ਤੋਂ ਥੱਲੇ, ਇੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ, ਜਿੱਥੇ ਆਪਾਂ ਠਹਿਰੇ ਹੋਏ ਆ। ਤੇ ਤੁਹਾਨੂੰ ਰੂਮ ਵਗੈਰਾ ਦਿਖਾਉਂਦੇ ਆ ਤੇ ਪ੍ਰਾਈਸ ਵੀ ਅੱਗੇ ਜਾ ਕੇ ਦੱਸਦੇ ਆ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ। ਹੋਟਲ ਵਗੈਰਾ ਵੀ ਇੱਥੇ ਮਿਲ ਜਾਂਦੇ ਆ, ਪਰ ਤੁਹਾਨੂੰ ਪਤਾ ਉਹਨਾਂ ਦਾ ਹਜ਼ਾਰ ਪੰਦਰਾਂ ਸੌ ਹੁੰਦੇ ਆ। ਤੇ ਬਾਕੀ ਸਾਫ ਸਫਾਈ ਤੇ ਜਿੱਦਾਂ ਦੀ ਹੁੰਦੀ ਉਹ ਹੁੰਦੀ ਆ, ਪਰ ਗੁਰਦੁਆਰਾ ਸਾਹਿਬ ਤੇ ਪੂਰੀ ਕਲੀਨਅਪ ਹੁੰਦੀ ਆ। ਤੁਹਾਨੂੰ ਗੀਜ਼ਰ ਮਿਲਦਾ ਵਾ, ਮਤਲਬ ਗਰਮ ਪਾਣੀ ਮਿਲਦਾ ਇੱਥੇ ਨਹਾਉਣ ਨੂੰ। ਤੇ ਇੱਥੇ ਰੂਮ ਦੀ ਜਾਣਕਾਰੀ ਦਿੰਦੇ ਆ ਤੁਹਾਨੂੰ। ਗੁਰਦੁਆਰਾ ਸਾਹਿਬ ਅੰਦਰ ਚੱਲਦੇ ਆ ਤੇ ਆਹ ਵਾ ਗੁਰਦੁਆਰਾ ਸਾਹਿਬ ਤੇ ਓਲਡ ਬੱਸ ਸਟੈਂਡ ਦੇ ਬਿਲਕੁਲ ਤੁਸੀਂ ਨਾਲ ਕਿਤੇ ਪੁੱਛ ਸਕਦੇ ਜੀ, ਆ ਸਕਦੇ ਗੁਰਦੁਆਰਾ ਸਿੰਘ ਸਭਾ। ਘੁੰਮਦੇ ਘੁੰਮਦੇ ਆਪਾਂ ਨੂੰ ਸ਼ਾਮ ਹੋ ਚੁੱਕੀ ਆ ਤੇ ਉਹ ਸਾਹਮਣੇ ਵੇਖ ਸਕਦੇ ਆ, ਉਧਰ ਹੈਗਾ ਜੀ ਓਲਡ ਬੱਸ ਸਟੈਂਡ ਤੇ ਆਹ ਵਾ ਸਾਹਮਣੇ ਗੁਰਦੁਆਰਾ ਸਿੰਘ ਸਭਾ, Shimla ਤੇ ਰੋਡ ਤੇ ਹੀ ਆ। ਤੇ ਇੱਥੇ ਆਪਾਂ ਰਹਿੰਦੇ ਆ, ਤੁਹਾਨੂੰ ਆਪਣਾ ਰੂਮ ਵਗੈਰਾ ਦਿਖਾਉਂਦੇ ਆ ਜਿੱਥੇ ਆਪਾਂ ਰਹਿੰਦੇ ਆ। ਚੱਲਦੇ ਆ ਗੁਰਦੁਆਰਾ ਸਿੰਘ ਸਭਾ, ਇੱਥੇ ਤੁਹਾਨੂੰ ਰੂਮ ਵਗੈਰਾ ਮਿਲ ਜਾਂਦੇ ਆ। ਆਪਣੇ ਪਾਸੇ ਆ ਜੀ ਗੁਰਦੁਆਰਾ, ਤੁਸੀਂ ਦਰਸ਼ਨ ਕਰਨ ਜਾ ਸਕਦੇ ਹੋ ਉੱਪਰ।
ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ। ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ।
ਇੱਥੇ ਤੁਹਾਨੂੰ ਰੂਮ ਵਗੈਰਾ ਮਿਲ ਜਾਂਦੇ, ਮੈਂ ਤੁਹਾਨੂੰ ਰੂਮ 'ਚ ਲੈ ਕੇ ਚੱਲਦਾ ਵਾਂ। ਲਓ ਜੀ, ਆਹ ਵੇਖ ਸਕਦੇ ਰੂਮ, ਇੱਥੋਂ ਦੇ ਸਾਫ ਸਫਾਈ ਪੂਰੀ ਹੈ। ਆਹ ਰੂਮ ਤੁਹਾਨੂੰ ਮਿਲ ਜਾਂਦੇ ਤੇ ਇੱਧਰ ਵਾਸ਼ਰੂਮ, ਗੀਜ਼ਰ ਵਗੈਰਾ ਸਾਰਾ ਕੁਝ ਮਿਲ ਜਾਂਦਾ।